ਹਾਂਜੀ ਸਰ, ਘੁੰਮ ਜਾ ਥੋੜਾ ਜਿਹਾ। ਹਾਂਜੀ, ਘੁੰਮ ਜਾ ਥੋੜਾ ਜਿਹਾ। ਮੈਡਮ, ਅੱਗੇ ਆਓ ਥੋੜਾ ਜਿਹਾ, ਅੱਗੇ ਆਓ ਥੋੜਾ ਜਿਹਾ, ਹਲਕਾ ਜਿਹਾ ਅੱਗੇ ਆਓ। ਅੱਗੇ ਆਓ। ਹਾਂਜੀ ਹਾਂਜੀ ਹਾਂ ਸਰ, ਆ ਜਾਓ। ਹਾਂਜੀ ਸਰ, ਦੇਖਿਓ ਸਰ, ਦੇਖੋ ਭਾਜੀ। ਠੀਕ ਹੈ ਜੀ।
ਚਲੋ ਅੱਗੇ।
Live ਵਾਲੇ, ਵਾਈਟ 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 ਲਾਈਵ।
ਤਾੜੀਆਂ ਮਾਰੋ, ਤਾੜੀਆਂ ਮਾਰੋ, ਤਾੜੀਆਂ ਮਾਰੋ ਸਾਰੇ।
ਅੱਜ ਸਾਰੇ ਆ ਜੀ ਪਿੰਡ ਵਾਈਟ ਐਂਗਲ ਖੁੱਲੋ, ਪਿੱਛੇ ਪਿੱਛੇ ਖੋਲੋ ਸਾਰੇ, ਖੋਲੋ ਭਾਜੀ, ਪਿੱਛੇ ਨੂੰ ਆ ਜਾਓ। ਇੱਕ ਮਿੰਟ ਵੀਰੇ, ਇੱਕ ਮਿੰਟ ਮਾੜਾ ਜਿਹਾ ਰੁਕੋ ਯਾਰ।
ਸਾਡੀਆਂ ਮਾਤਾਵਾਂ ਭੈਣਾਂ ਵੱਡੀ ਗਿਣਤੀ ਚ ਆਈਆਂ ਨੇ। ਸੋ ਮੰਤਰੀ ਸਾਹਿਬ ਤੁਹਾਡੇ ਕੋਲ ਆ ਗਏ ਨੇ, ਤਿੰਨ ਚਾਰ ਦਿਨ ਫਲ ਖਤਮ ਹੋ ਗਏ ਨੇ। ਉਹ ਬਹੁਤ ਹੀ ਵੱਡੀ ਗੱਲ ਹੈ ਇੱਕ ਕਿ ਤੁਹਾਨੂੰ ਗ੍ਰਾਂਟਾਂ ਦੇ ਗੱਫੇ ਦੇਣ ਦੇ ਨਾਲ ਨਾਲ ਹੈ ਜਿਹੜਾ ਉਹ ਤੁਹਾਡੇ ਕੋਲ ਆਪ ਚੱਲ ਕੇ ਆਏ ਨੇ। ਸੋ ਮੈਂ ਸਰਪੰਚ ਪਵਨ ਕੁਮਾਰ ਜੀ, ਊਸ਼ਾ ਰਾਣੀ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਸਰਦਾਰ ਜਸਵਿੰਦਰ ਸਿੰਘ ਜੀ ਚੇਅਰਮੈਨ ਨੇ ਜਿਹੜੇ ਐਸਐਮਸੀ, ਸਰਦਾਰ ਅਮਰਜੀਤ ਸਿੰਘ ਜੀ ਸਰਪੰਚ ਲੋਅਰ ਦਬਕੇੜਾ, ਸ਼ਿਵ ਕੁਮਾਰ ਕਾਲੀਆ ਜੀ, ਸਾਡੇ ਸੀਐਚਸੀ ਮੈਡਮ ਕਮਲਜੀਤ ਕੌਰ ਜੀ ਤੇ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀ ਉਪ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰੰਜਨਾ ਕਟਿਆਲ ਜੀ ਤੋਂ ਇਲਾਵਾ ਸਾਡੇ ਬੀਪੀਓ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਜਸਵੀਰ ਸਿੰਘ ਜੀ। ਮੈਂ ਮੀਮਲ ਜੀ ਨੂੰ, ਪਵਨ ਕੁਮਾਰ ਜੀ ਨੂੰ ਬੇਨਤੀ ਕਰਾਂ ਕਿ ਮਾਨਯੋਗ ਮੰਤਰੀ ਸਾਹਿਬ ਜੀ ਨੂੰ ਜਿਹੜੀ ਹੈ ਤੁਹਾਡੇ ਉਹ ਕਮਰਿਆਂ ਦੀ ਜਿਹੜੀ ਉਸਾਰੀ ਹੈ ਕੀਤੀ ਗਈ ਨਵੀਂ, ਉਹਦੇ ਵਿੱਚ ਚਾਲੀ ਲੱਖ ਤੋਂ ਇਲਾਵਾ ਜਿਹੜਾ ਇੱਕ ਸਾਡੇ ਕੋਲ ਪ੍ਰੀ ਪ੍ਰਾਇਮਰੀ ਦਾ ਕਮਰਾ ਹੁੰਦਾ।
ਸੋ ਉਹ ਕਮਰੇ ਆ ਜਿਹੜੇ ਉਹ ਇਸ ਤਰ੍ਹਾਂ ਇਹਨਾਂ ਨੇ ਕੀਤੇ ਹੋਏ ਆ ਜਿਵੇਂ ਅਸੀਂ ਵਿਆਹ ਦੇ ਦਿਨਾਂ 'ਚ ਕੋਈ ਤਿਆਰੀ ਕਰਦੇ ਹਾਂ। ਦੇਖੋ ਕਿੱਡਾ ਵਧੀਆ ਮਾਹੌਲ ਬਣਿਆ ਹੋਇਆ ਤੇ ਬਿਲਡਿੰਗਾਂ ਦਾ ਕੰਮ ਇਵੇਂ ਚੱਲ ਰਿਹਾ ਜਿਵੇਂ ਕੋਈ ਬਹੁਤ ਵੱਡਾ ਪ੍ਰੋਜੈਕਟ ਹੋਵੇ। ਇਹ ਸਾਰਾ ਕੁਝ ਕਾਹਦੇ ਕਰਕੇ ਹੈ? ਇਹ ਸਾਡੇ ਮਾਨਯੋਗ ਮੰਤਰੀ ਸਾਹਿਬ ਜੀ ਕਰਕੇ ਹੈ, ਜਿਨ੍ਹਾਂ ਨੇ ਨਿੱਜੀ ਦਿਲਚਸਪੀ ਲੈਂਦੇ ਹੋਏ ਤੁਹਾਨੂੰ ਗ੍ਰਾਂਟਾਂ ਦੇ ਮੈਂ ਬੇਨਤੀ ਕਰਾਂ ਮੈਡਮ ਜੀ ਨੂੰ, ਕਮਲਜੀਤ ਜੀ, ਮਾੜਾ ਜਿਹਾ ਬੱਚਿਆਂ ਦਾ ਪਲੀਜ਼ ਥੋੜਾ ਕਰਿਓ। ਸੋ ਸਰਪੰਚ ਪਵਨ ਕੁਮਾਰ ਜੀ, ਮੈਂ ਕੱਲ ਦੁਪਹਿਰੇ ਵੀ ਆਇਆ, ਸ਼ਾਮੀ ਵੀ ਆਇਆ, ਕਿਉਂਕਿ ਅਧਿਆਪਕਾਂ ਤੇ ਡਿਪੈਂਡ ਕਰਦਾ। ਜਦੋਂ ਅਧਿਆਪਕ ਵਧੀਆ ਹੋਣ ਤਾਂ ਪਿੰਡ ਦੀ ਜਿਹੜੇ ਸਮੁੱਚੇ ਮੋਹਤਬਰ ਬੰਦਿਆਂ ਤੋਂ ਇਲਾਵਾ ਆਮ ਬੰਦੇ ਵੀ ਹੁੰਦੇ ਨੇ, ਉਹ ਵੀ ਪੂਰੀ ਸਿਰਦਰਦੀ ਲੈਂਦੇ ਨੇ। ਪਵਨ ਕੁਮਾਰ ਜੀ ਕੱਲ ਉਂਗਲਾਂ ਤੇ ਗਿਣ ਰਹੇ ਸੀ, ਇੰਨੇ ਬੰਦੇ ਇਹਨਾਂ ਘਰਾਂ ਚੋਂ ਆ ਜਾਣੇ, ਇੰਨੇ ਇਹਨਾਂ ਚੋਂ ਆ ਜਾਣੇ। ਸੱਚਮੁੱਚ ਹੀ ਉਹਨਾਂ ਨੇ ਉਹ ਕਰ ਦਿਖਾਇਆ ਕਿ ਇੱਕ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਏ ਹੋ। ਸੋ ਤੁਹਾਨੂੰ ਜਿੱਥੇ ਨਿੱਘਾ ਜੀ ਆਇਆਂ ਨੂੰ ਕਹਿੰਦੇ ਆ, ਉੱਥੇ ਮਾਨਯੋਗ ਮੰਤਰੀ ਸਾਹਿਬ ਜੀ ਦੀ ਸਮੁੱਚੀ ਟੀਮ, ਜਿਹਦੇ ਵਿੱਚ ਸ਼ੰਮੀ ਬਰਾਰੀ ਜੀ, ਰੋਹਿਤ ਕਾਲੀਆ ਜੀ, ਸਰਦਾਰ ਜੈ ਸਿੰਘ ਜੀ ਸੰਧੂ, ਅੰਕੁਸ਼ ਜੀ, ਜਿਹੜੇ ਕਿ ਬਤੌਰ ਪੀਏ ਵਾਂਗ ਕੰਮ ਕਰਦੇ ਨੇ, ਜਦੋਂ ਵੀ ਕਦੇ ਘਰੇ ਜਾਈਏ ਤਾਂ ਇੰਨੇ ਹਸਮੁਖ ਚਿਹਰੇ ਨਾਲ ਮਿਲਦੇ ਨੇ। ਕਦੇ ਵੀ ਜੇ ਫੋਨ ਕੀਤਾ ਗਿਆ ਤਾਂ ਇਹਨੀ ਹਮੇਸ਼ਾ ਖਿੜੇ ਮੱਥੇ ਉਹਦਾ ਸਵਾਗਤ ਕੀਤਾ। ਸੋ ਅਸੀਂ ਜੇ ਗੱਲ ਕਰੀਏ, ਕਦੇ ਲੁੱਕ ਕੇ ਨਹੀਂ ਕੀਤੀਆਂ ਜਾਂਦੀਆਂ ਗੱਲਾਂ। ਸਾਡੇ ਕੋਲ ਵੀਹ ਹਜ਼ਾਰ ਸਕੂਲਾਂ ਦੇ ਵਿੱਚੋਂ ਲਗਭਗ ਅਠਾਰਾਂ ਹਜ਼ਾਰ ਸਕੂਲ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਅੱਜ ਵਾਈਫਾਈ ਚੱਲ ਰਿਹਾ। ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਤੁਹਾਨੂੰ ਇਹ ਪਤਾ ਹੈ ਕਿ ਵਾਈਫਾਈ ਨਾਲ ਕੀ ਹੋ ਜਾਂਦਾ। ਨਹੀਂ ਅਸੀਂ ਕਿੰਨਾ ਕਿੰਨਾ ਚਿਰ ਦੇਖੀ ਜਾਂਦੇ ਹਾਂ, ਟਾਵਰ ਆਂਦਾ ਨਹੀਂ ਆਂਦਾ। ਸੋ ਉਹ ਸਾਰਾ ਕੁਝ ਦੇਣ ਕਿਹਦੀ ਹੈ? ਮਾਨਯੋਗ ਮੰਤਰੀ ਸਾਹਿਬ ਦੀ। ਤੁਹਾਡੇ ਘਰਾਂ 'ਚ ਬਿਜਲੀ ਫ੍ਰੀ ਹੈ, ਪਰ ਮੈਨੂੰ ਇੱਕ ਗੱਲ ਮੈਂ ਮਾਣ ਨਾਲ ਕਹਿ ਸਕਦਾ, ਕਿਉਂਕਿ ਮੈਂ ਵੀ ਸਿੱਖਿਆ ਵਿਭਾਗ ਦੇ ਵਿੱਚ ਹੀ ਕੰਮ ਕਰਦਾ, ਪਿਛਲੇ ਦੋ ਤਿੰਨ ਸਾਲਾਂ ਤੋਂ ਸਾਨੂੰ ਕੋਈ ਵੀ ਵਾਈਫਾਈ ਦਾ, ਕੋਈ ਇੰਟਰਨੈਟ ਦਾ ਕੋਈ ਬਿੱਲ ਨਹੀਂ ਆਇਆ। ਉਹ ਵੀ ਸਾਰੀ ਦੇਣ ਹੈ ਜਿਹੜੀ ਉਹ ਸਾਡੇ।
ਸੋ ਸਾਨੂੰ ਵੀ, ਤੁਹਾਨੂੰ ਜਿਵੇਂ ਬਿਜਲੀ ਦੇ ਬਿੱਲ ਘਰਾਂ ਦੇ ਵਿੱਚ ਫ੍ਰੀ ਹੈ, ਸਾਨੂੰ ਉਹ ਵਾਈਫਾਈ ਵਗੈਰਾ ਦੇ ਜਿਹੜੇ ਇੰਟਰਨੈਟ ਦੇ ਕਨੈਕਸ਼ਨ ਆ ਉਹ ਵੀ ਫ੍ਰੀ ਸਕੂਲਾਂ 'ਚ ਲਾਏ ਹੋਏ ਨੇ। ਉਹਦਾ ਫਾਇਦਾ ਕਿਹਨੂੰ ਮਿਲ ਰਿਹਾ? ਤੁਹਾਡੇ ਬੱਚਿਆਂ ਨੂੰ। ਆਧੁਨਿਕ ਯੰਤਰ ਜਿਨ੍ਹਾਂ ਦੇ ਵਿੱਚ ਕਦੇ ਕੰਪਿਊਟਰ ਹੀ ਸੁਣਦੇ ਸੀ ਅਸੀਂ, ਅਸੀਂ ਸੋਚਦੇ ਸੀ ਪ੍ਰਾਇਮਰੀ ਸਕੂਲਾਂ 'ਚ ਕੰਪਿਊਟਰ ਲੈਬ ਦਾ ਕੀ ਮਤਲਬ, ਪਰ ਤੁਹਾਡੇ ਬੱਚੇ ਹਾਣੀ ਨਹੀਂ ਬਣਨੇ ਸਮੇਂ ਦੇ ਜੇ ਅਸੀਂ ਉਹਨਾਂ ਨੂੰ ਅੱਜ ਤੋਂ ਕੰਪਿਊਟਰ ਦੇ ਨਾਲ ਨਾ ਜੋੜਿਆ। ਮੈਨੂੰ ਦੱਸਦਿਆਂ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਇੱਕ ਸੌ ਉਣਾਨਵੇਂ ਸਕੂਲ ਅਜਿਹੇ ਨੇ ਜਿਨ੍ਹਾਂ ਨੇ ਜੇਈ ਮੇਨ ਜਿਹੜਾ ਉਹਦਾ ਟੈਸਟ ਹੋਇਆ ਉਹਨੂੰ ਦਿੱਤਾ ਹੀ ਨਹੀਂ, ਬਲਕਿ ਉਹਦੇ ਤੇ ਇੱਕ ਵਧੀਆ ਪੋਜੀਸ਼ਨ ਹਾਸਲ ਕੀਤੀ ਹੈ। ਸੋ ਮੈਂ ਬੇਨਤੀ ਕਰਾਂ ਹੱਥ ਜੋੜ ਕੇ, ਦਾਖਲਿਆਂ ਦੇ ਦਿਨ ਚੱਲਦੇ ਆ, ਤੁਸੀਂ ਵੱਧ ਤੋਂ ਵੱਧ ਜਿਹੜੇ ਆਪਣੇ ਬੱਚੇ ਆ ਉਹ ਸਰਕਾਰੀ ਸਕੂਲਾਂ 'ਚ ਦਾਖਲ ਕਰਾਓ, ਕਿਉਂਕਿ ਮੈਂ ਮਾਨਯੋਗ ਮੰਤਰੀ ਸਾਹਿਬ ਜੀ ਦੇ ਧਿਆਨ ਵਿੱਚ ਲਿਆਉਣਾ ਚਾਹਨਾ ਕਿ ਸਾਡੇ ਕੋਲ ਜਿਹੜੇ ਸਕੂਲ ਦੇ ਮੁਖੀ ਨੇ ਉਹਨਾਂ ਦੀ ਜੀ ਤਿੰਨ ਵਾਰ ਪ੍ਰਮੋਸ਼ਨ ਹੋਈ ਬਤੌਰ ਸੈਂਟਰ ਹੈਡ ਟੀਚਰ, ਪਰ ਉਹਨਾਂ ਨੇ ਤਿੰਨੋਂ ਵਾਰ ਉਹ ਪ੍ਰਮੋਸ਼ਨ ਛੱਡ ਦਿੱਤੀ ਇਸੇ ਗੱਲ ਕਰਕੇ ਕਿ ਮੈਨੂੰ ਇਸ ਸਕੂਲ ਨਾਲ ਲਗਾਏ ਤੇ ਮੈਂ ਇੰਨਾ ਵਧੀਆ ਸਕੂਲ ਬਣਾਇਆ। ਸੋ ਸਾਨੂੰ ਮਾਣ ਹੈ, ਪੰਜ ਸੱਤ ਦਿਨ ਹੋਏ ਪ੍ਰਮੋਸ਼ਨ ਦਾ ਫਿਰ ਰੌਲਾ ਚੱਲਿਆ, ਅਸੀਂ ਫਿਰ ਇਕੱਠੇ ਹੋ ਕੇ ਇਹਦੇ ਕੋਲ ਆਏ ਵੀ ਪ੍ਰਮੋਸ਼ਨ ਨਹੀਂ ਛੱਡੀ ਦੀ ਹੁੰਦੀ। ਉਹ ਕਹਿੰਦਾ ਬਿਲਕੁਲ ਨਹੀਂ ਵੀ ਮੈਂ ਪ੍ਰਮੋਸ਼ਨ ਨਹੀਂ ਲੈਣੀ, ਮੈਂ ਇੰਨਾ ਵਧੀਆ ਸਕੂਲ ਬਣਾਇਆ, ਸਾਰਾ ਕੁਝ ਬਣਾਇਆ। ਸੋ ਇਹ ਉਹਦੀ ਬਦੌਲਤ ਹੈ ਜਿਹੜਾ ਤੁਸੀਂ ਕਰ। ਮਾਨਯੋਗ ਮੰਤਰੀ ਸਾਹਿਬ, ਆ ਪੂਰੀ ਲਾਈਨ ਦੀ ਲਾਈਨ ਇੱਥੋਂ ਲੈ ਕੇ ਉਹ ਜਿੱਥੇ ਤੁਸੀਂ ਉਦਘਾਟਨ ਕਰਕੇ ਆਏ ਹੋ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਰਕਾਰੀ ਪੈਸਾ ਨਹੀਂ ਆਇਆ। ਇਹ ਇਹਨਾਂ ਨੇ ਆਪਣੀ ਮਿਹਨਤ ਦੇ ਨਾਲ ਕਿਸੇ ਤੋਂ ਵੀਹ ਹਜ਼ਾਰ, ਕਿਸੇ ਤੋਂ ਪੰਜਾਹ ਹਜ਼ਾਰ ਲੈ ਕੇ ਇਹ ਸਾਰੀ ਬਿਲਡਿੰਗ ਹੈ ਜਿਹੜੀ ਇਹਨਾਂ ਨੇ ਤਿਆਰ ਕੀਤੀ। ਤੇ ਉਹ ਸਾਹਮਣੇ ਜਿਹੜੇ ਛੇ ਟਾਇਲਟ ਬਣੇ ਹੋਏ, ਅੱਜ ਤੋਂ ਮੈਂ ਮਹੀਨਾ ਕੁ ਪਹਿਲਾਂ ਆਇਆ, ਮੈਂ ਇਹਨਾਂ ਨੂੰ ਦੱਸਿਆ ਵੀ ਯਾਰ ਇਦਾਂ ਦਾ ਇੱਕ ਕੰਪਲੈਕਸ ਬਣਾਓ ਜਿਹਤੇ ਲਿਖਿਆ ਹੋਵੇ ਟਾਇਲਟ ਯੂਨਿਟ। ਅੱਜ ਉਹ ਬਣਾ ਕੇ ਇਹਨਾਂ ਨੇ ਤਿਆਰ ਵੀ ਕਰ ਦਿੱਤੇ ਆ। ਸੋ ਸਾਨੂੰ ਅਜਿਹੇ ਸਟਾਫ ਦੇ ਉੱਤੇ ਮਾਣ ਹੈ। ਮੈਂ ਜਿੱਥੇ ਸਮੁੱਚੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿਣਾ, ਤੇ ਇਹ ਸੋਚਦਾ ਕਿ ਤੁਸੀਂ ਅਵੇਅਰ ਮਾਪੇ ਹੋ ਜਿਹੜੇ ਅੱਜ ਸਮਾਂ ਕੱਢ ਕੇ ਆਏ ਹੋ ਤੇ ਇਹਨਾਂ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚ ਖੇਤੀਬਾੜੀ ਦੇ ਕੰਮ ਵੀ ਚੱਲ ਰਹੇ ਆ। ਪਰ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਤੁਸੀਂ ਵਾਕਈ ਆਪਣੇ ਬੱਚਿਆਂ ਨੂੰ ਜਿਹੜੇ ਉਹਨਾਂ ਨੂੰ ਚਾਹੁੰਦੇ ਆ ਵੀ ਆਪਾਂ ਕੁਝ ਨਾ ਕੁਝ ਬਣਾਈਏ। ਸੋ ਸਾਡੇ ਕੋਲ ਇੱਕ ਬਹੁਤ ਵਧੀਆ ਟੀਮ ਹੈ ਸਕੂਲ ਦੀ। ਪਵਨ ਕੁਮਾਰ ਜੀ ਗੰਭੀਰਪੁਰ ਤੋਂ ਆਉਂਦੇ ਨੇ, ਉਹਨਾਂ ਦਾ ਵੀ ਇੰਨਾ ਲਗਾਇਆ, ਉਹਨੇ ਬਾਰ-ਬਾਰ ਕਹਿਣਾ ਮੀਮਲ ਪ੍ਰਮੋਸ਼ਨ ਨਾ ਲਈ, ਆਪਾਂ ਬਹੁਤ ਵਧੀਆ ਚਲਾਇਆ ਹੋਇਆ, ਕਿਉਂਕਿ ਜੇ ਇੱਕ ਬੰਦਾ ਕੜੀ ਟੁੱਟ ਜਾਵੇ ਕਈ ਵਾਰ ਸਾਰਾ ਸਕੂਲ ਹੀ ਅਲਸ ਜਾਂਦਾ। ਸੋ ਮੈਂ ਜਿੱਥੇ ਸਰਪੰਚ ਮੰਗੇਵਾਲ, ਮੈਂ ਗੁਸਤਾਖੀ ਚਾਹਨਾ ਕਿ ਬਹੁਤ ਸਾਰੇ ਅਜਿਹੇ ਮੰਤਰੀ ਸਾਹਿਬ ਦੀ ਟੀਮ 'ਚ ਬੰਦੇ ਆਏ ਹੋਏ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ, ਸੋ ਉਸ ਗੱਲ ਦੀ ਮਾਫੀ ਮੰਗਦਾ ਤੇ ਮੈਂ ਬੇਨਤੀ ਕਰਦਾ ਕਿਉਂਕਿ ਅਗਲੇ ਜਿਹੜੇ ਸਕੂਲ ਹੈ ਉਹਨਾਂ ਦੇ ਇੰਨੇ ਫੋਨ ਆ ਰਹੇ ਨੇ ਜੀ, ਇੰਨੇ ਵਜੇ ਕਿਹਾ, ਇੰਨੇ ਵਜੇ, ਕਿਉਂਕਿ ਕੰਮਾਂ ਦੇ ਦਿਨ ਹੋਣ ਕਰਕੇ ਪੇਂਡੂ ਬੰਦੇ ਅਸੀਂ ਤੇ ਆਪਾਂ ਨੇ ਸਾਰਿਆਂ ਨੂੰ ਰੁਝੇਵੇਂ ਆ। ਮੈਂ ਬੇਨਤੀ ਕਰਾਂ ਸਰਪੰਚ ਸਾਹਿਬ ਨੂੰ ਕਿ ਉਹ ਵੀ ਇੱਕ ਮਿੰਟ ਵਾਸਤੇ ਜੀ ਆਇਆਂ ਨੂੰ ਕਹਿਣ। ਤੇ ਮਾਨਯੋਗ ਸਰਪੰਚ ਸਾਹਿਬ ਸ਼੍ਰੀ ਪਵਨ ਕੁਮਾਰ ਜੀ, ਜਿਨ੍ਹਾਂ ਦੇ ਕਿ ਮੰਤਰੀ ਸਾਹਿਬ ਨਾਲ ਇੱਕ ਘਰੇਲੂ ਹੀ ਸੰਬੰਧ ਸਮਝੋ, ਇਹਨਾਂ ਦੇ ਫਾਦਰ ਸਾਹਿਬ ਇਹ ਇਕੱਠੇ ਹੀ ਪੜ੍ਹੇ ਹੋਏ ਨੇ।
ਪਰਮ ਸਤਿਕਾਰਯੋਗ ਸਾਡੇ ਆਪਣੇ ਹਰਜੋਤ ਸਿੰਘ ਜੀ ਬੈਂਸ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਨਾਲ ਆਏ ਸਾਰੇ ਹੀ ਨੇਤਾ, ਕਿਉਂਕਿ ਮੈਂ ਨਾਂ ਨਹੀਂ ਲੈਣਾ ਕਿਸੇ ਦਾ ਵੀ, ਨਾਂ ਲਵਾਂਗੇ ਬਹੁਤ ਸਮਾਂ ਲੱਗੂਗਾ। ਇਸ ਪਿੰਡ ਦੇ ਸਰਪੰਚ ਅਨੂਪ ਸ਼ਰਮਾ, ਨਾਲ ਦੇ ਸਾਡੇ ਗੁਆਂਢੀ ਪਿੰਡ, ਗੁਆਂਢੀ ਕਾ ਸਾਡਾ ਹੀ ਪਿੰਡ ਹੈ, ਸਰਪੰਚ ਅਮਰਜੀਤ। ਸਾਡੇ ਪਿੰਡਾਂ ਦੇ ਵਿੱਚ ਇਹ ਇੱਕ ਨਵੀਂ ਕ੍ਰਾਂਤੀ ਹੈ ਐਜੂਕੇਸ਼ਨ ਦੀ। ਜਦੋਂ ਅਸੀਂ ਪੜ੍ਹਨਾ ਸ਼ੁਰੂ ਕੀਤਾ, ਆਪਣਾ ਬੋਰੂ ਥੈਲੇ ਦੇ ਨਾਲ ਨਾਲ ਘਰ ਤੋਂ ਲਿਆਉਣਾ ਪੈਂਦਾ ਸੀਗਾ। ਸਾਡੇ ਆਪਣੇ ਮੰਤਰੀ ਜੀ ਨੇ ਐਜੂਕੇਸ਼ਨ ਦੀ ਕ੍ਰਾਂਤੀ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਹੈ। ਬੈਂਚ ਔਰ ਕੁਰਸੀਆਂ ਦੇ ਨਾਲ ਨਾਲ ਕੰਪਿਊਟਰ, ਜਿਹਦੀ ਸਾਨੂੰ ਕਦੇ ਆਸ ਨਹੀਂ ਹੋ ਸਕਦੀ ਸੀ ਕਿ ਪ੍ਰਾਇਮਰੀ ਸਕੂਲਾਂ 'ਚ ਵੀ ਕੰਪਿਊਟਰ ਹੋ ਸਕਦੇ। ਸੋ ਇੱਧਰ ਨੂੰ ਵੀ ਜ਼ਿਆਦਾ ਨਹੀਂ ਜਾਂਦੇ ਹੋਏ, ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਇੰਨਾ ਪੈਸਾ, ਇੰਨਾ ਸਕੂਲਾਂ ਦੇ ਵਿੱਚ ਜਾਲ ਵਿਛਾ ਦਿੱਤਾ ਹੈ ਕੰਮ ਦਾ ਕਿ ਜਿਹੜੇ ਤੁਸੀਂ ਆਉਣ ਵਾਲਾ ਸਮਾਂ ਹੈ ਉਹਦੇ ਵਿੱਚ ਯਾਦ ਕਰੋਗੇ ਕਿ ਸਾਡੇ ਆਪਣੇ ਹੋਣ ਦਾ ਕੀ ਫਰਕ ਹੁੰਦਾ ਹੈ। ਪੈਂਹਠ ਸਾਲ ਦੀ ਮੇਰੀ ਉਮਰ ਹੋ ਗਈ, ਅਸੀਂ ਹਮੇਸ਼ਾ ਹੀ ਬਾਹਰਲੇ ਬੰਦਿਆਂ ਨੂੰ ਜਿਤਾਉਂਦੇ ਚਲੇ ਗਏ। ਉਹਨਾਂ ਨੇ ਜੋ ਕੁਝ ਕੀਤਾ ਤੁਹਾਡੇ ਸਾਹਮਣੇ ਹੈ। ਅੱਜ ਸਾਡੇ ਆਪਣੇ ਜਦੋਂ ਆਏ ਆ, ਅਸੀਂ ਇਹਨਾਂ ਨੂੰ ਆਪਣੇ ਕਹਿ ਸਕਦੇ ਹਾਂ। ਇਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਇੱਕ ਕ੍ਰਾਂਤੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਦੇਖੋਗੇ, ਸਕੂਲਾਂ ਦੀ ਨੁਹਾਰ ਚੇਂਜ ਕਰ ਦਿੱਤੀ। ਸਾਡਾ ਹੀ ਸਕੂਲ ਲੈ ਲਓ, ਪ੍ਰਾਇਮਰੀ ਸਕੂਲ ਨੂੰ ਬਾਹਰੋਂ ਦੇਖਿਆ ਜਾਵੇ ਤਾਂ ਐਵੇਂ ਲੱਗਦਾ ਕਿ ਇਹ ਹਾਇਰ ਸੈਕੰਡਰੀ ਸਕੂਲ ਹੋ ਗਿਆ। ਬਿਲਡਿੰਗ ਦੇ ਆਧਾਰ ਤੇ ਲੈ ਲਓ, ਸਾਫ਼ ਸਫਾਈ ਦੇ ਆਧਾਰ ਤੇ ਲੈ ਲਓ, ਇਹਦੇ ਵਿੱਚ ਸਾਡੇ ਤੋਂ ਵੱਧ ਸਾਡੇ ਜਿਹੜੇ ਉਰੇ ਦੇ ਸਟਾਫ ਹੈ, ਚਾਹੇ ਉਹ ਮਿਡਲ ਸਕੂਲ ਦੇ ਹੈ ਚਾਹੇ ਪ੍ਰਾਇਮਰੀ ਦੇ, ਖਾਸ ਕਰ ਪਵਨ ਜੀ ਔਰ ਸਾਡੇ ਨੀਮਲ ਜੀ, ਇਹਨਾਂ ਨੇ ਦਿਨ ਰਾਤ ਇੱਕ ਕੀਤੀ ਹੋਈ ਆ। ਰਾਤ ਅਸੀਂ ਸਾਢੇ ਅੱਠ ਵਜੇ ਇੱਥੋਂ ਗਏ ਆ। ਇਹ ਵੀ ਦੇਖੋ, ਬਾਹਰਲੇ ਪਿੰਡ ਦੇ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਬੈਠੇ ਸੀਗੇ। ਚਲੋ, ਸਾਡੀ ਤਾਂ ਡਿਊਟੀ ਬਣਦੀ ਹੈ, ਕਿਉਂਕਿ ਸਾਡਾ ਹੀ ਪਿੰਡ ਹੈ, ਸਾਡਾ ਹੀ ਸਕੂਲ ਹੈ, ਸਾਡੇ ਬੱਚੇ ਆ। ਇਹਨਾਂ ਨੇ ਆਪਣੇ ਤੋਂ ਵੀ ਵੱਧ ਜਿਹੜਾ ਹੈ ਉਹ ਸਾਡੇ ਪਿੰਡ ਨੂੰ ਆਪਣਾ ਸਮਝਿਆ ਹੋਇਆ। ਦਿਨ ਰਾਤ ਲੱਗੇ ਹੋਏ ਹਨ। ਛੁੱਟੀ ਦਾ ਟਾਈਮ ਦੋ ਵਜੇ ਦਾ ਹੈ, ਤਿੰਨ ਵਜੇ ਦਾ ਹੈ, ਕੋਈ ਮਤਲਬ ਨਹੀਂ, ਸ਼ਾਮ ਨੂੰ ਆਪਣੇ ਘਰ ਜਾਂਦੇ ਆ। ਇਹਨਾਂ ਦੀ ਮਿਹਨਤ ਦੀ ਸਦਕਾ ਹੀ ਅੱਜ ਅਸੀਂ ਇਸ ਸਕੂਲ ਦੀ ਸ਼ੋਭਾ ਨੂੰ ਦੇਖ ਰਹੇ ਹਾਂ। ਬਾਕੀ ਸਟਾਫ ਵੀ ਸਾਡਾ, ਮਿਡਲ ਸਕੂਲ ਦਾ ਸਟਾਫ ਵੀ ਸਾਡਾ ਮਿਹਨਤੀ ਹੈ। ਹੁਣ ਆ ਜਾਂਦੇ ਹਾਂ ਅਸੀਂ ਦੋ ਮਿੰਟ ਦੇ ਵਿੱਚ ਕਿ ਸਰਕਾਰ ਜਿਹੜੀ ਹੈ, ਲੋਕ ਕਹਿੰਦੇ ਕੀ ਕਰਦੀ ਹੈ ਸਰਕਾਰ, ਕੁਛ ਕੰਮ ਨਹੀਂ ਕਰਦੀ। ਕੰਮ ਇਹ ਨਹੀਂ ਹੁੰਦਾ ਕਿ ਸਾਡਾ ਬੱਚਾ ਨੌਕਰੀ ਨਹੀਂ ਜੀ ਲਵਾਇਆ। ਬੱਚੇ ਲੱਗ ਰਹੇ ਆ, ਹਜ਼ਾਰਾਂ ਦੀ ਤਾਦਾਦ 'ਚ ਨੌਕਰੀਆਂ ਮਿਲ ਰਹੀਆਂ, ਲੇਕਿਨ ਮੈਰਿਟ ਔਰ ਆਪਣੀ ਕਾਬਲੀਅਤ ਦੇ ਆਧਾਰ ਤੇ ਮਿਲ ਰਹੀਆਂ। ਰੋਜ਼ ਖਬਰਾਂ ਚ ਆਉਂਦਾ ਹੈ, ਅੱਜ ਇੰਨਿਆਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ, ਕੋਈ ਸਿਫਾਰਸ਼ ਨਹੀਂ, ਕੋਈ ਕੁਛ ਨਹੀਂ। ਸਾਡੇ ਪਿੰਡ ਨੂੰ ਆਂਦਿਆਂ ਸਾਰ ਪੀਣ ਦੇ ਪਾਣੀ ਦੀ ਇੰਨੀ ਜ਼ਿਆਦਾ ਕਿੱਲਤ ਸੀਗੀ, ਆਂਦਿਆਂ ਹੀ ਇਹਨਾਂ ਨੇ ਉਹ ਪੂਰੀ ਕਰ ਦਿੱਤੀ ਹੈ। ਸਰਦਾਰ ਹਰਜੋਤ ਸਿੰਘ ਜੀ ਨੇ ਇਹਨਾਂ ਦੇ ਕੋਲ ਗੱਲ ਗਈ ਕਿ ਪੀਣ ਦਾ ਪਾਣੀ ਹੈ ਨਹੀਂ, ਨਵਾਂ ਬੋਰ ਲਗਾ ਕੇ ਵਧੀਆ ਪਾਣੀ ਸਾਨੂੰ ਪੀਣ ਨੂੰ ਦਿੱਤਾ ਗਿਆ। ਬਿਜਲੀ ਦੇ ਬਿੱਲ, ਜਦੋਂ ਬਿੱਲ ਆਉਂਦਾ ਸੀਗਾ ਦੋ ਮਹੀਨਿਆਂ ਬਾਅਦ, ਦਸ ਘਰ ਐਸੇ ਹੁੰਦੇ ਸੀਗੇ ਜਿਹੜੇ ਆ ਕੇ ਪੁੱਛਦੇ ਸੀਗੇ ਥੋੜੇ ਪੈਸੇ ਦੇ ਦਿਓ, ਬਿੱਲ ਜਮ੍ਹਾਂ ਕਰਾਉਣਾ, ਬਿੱਲ ਬਹੁਤ ਆ ਗਿਆ। ਦੋ ਢਾਈ ਸਾਲ ਤੋਂ ਮੀਟਰ ਰੀਡਰ ਦੇ ਕੋਲ ਵੀ ਕੋਈ ਨਹੀਂ ਜਾਂਦਾ ਦੇਖਣ ਵਾਸਤੇ ਵੀ ਬਿੱਲ ਆਇਆ ਕਿੰਨਾ, ਕਿਉਂਕਿ ਜ਼ੀਰੋ ਆ। ਕਿਸੇ ਤੋਂ ਪੈਸੇ ਮੰਗਣ ਦੀ ਲੋੜ ਨਹੀਂ। ਗੱਲ ਕਰਦੇ ਆ ਹੋਰ ਕੰਮ ਜਿਹੜੇ ਜਿਹਦੇ 'ਚ ਫਾਇਦਾ ਹੋ ਰਿਹਾ ਲੋਕਾਂ ਨੂੰ। ਰੋਪੜ ਜਾਂਦੇ ਸੀਗੇ, ਤਿੰਨ ਚਾਰ ਸੌ ਰੁਪਈਏ ਦੇ ਟੋਲ ਟੈਕਸ ਦਿੱਤੇ ਜਾਂਦੇ ਸੀ, ਜਿਹੜੇ ਕਿ ਆਪਣਾ ਸਮਾਂ ਪੂਰਾ ਹੋਣ ਤੋਂ ਬਾਅਦ ਵੀ ਚੱਲਦੇ ਸੀਗੇ, ਪੈਸੇ ਇਕੱਠੇ ਕੀਤੇ ਜਾ ਰਹੇ ਸੀ, ਉਹ ਬੰਦ ਕੀਤੇ ਗਏ। ਕੋਈ ਪੈਸਾ ਨਹੀਂ। ਰੋਪੜ ਤੱਕ ਸੜਕ ਉਹੀ ਹੈ, ਰਸਤਾ ਉਹੀ ਹੈ, ਲੇਕਿਨ ਕੋਈ ਟੋਲ ਨਹੀਂ। ਇਹ ਫਾਇਦੇ ਜਿਹੜੇ ਆ, ਇਹ ਸਾਡੇ ਲੋਕਾਂ ਦੇ ਫਾਇਦੇ ਨੇ। ਅਸੀਂ ਕਹਿੰਦੇ ਸਾਡੇ ਕੰਮ ਨਹੀਂ ਹੋ ਰਹੇ, ਕਿਹੜੇ ਕੰਮ ਨਹੀਂ ਹੋ ਰਹੇ? ਦੇਖੋ ਕਿੰਨੇ ਵਧੀਆ ਕੰਮ ਸਰਕਾਰ ਕਰ ਰਹੀ ਹੈ। ਸਭ ਤੋਂ ਬੜਾ ਤੁਹਾਡਾ ਬਿਜਲੀ ਦਾ ਫਾਇਦਾ ਦੇਖ ਲਿਆ ਤੁਸੀਂ, ਦੋ ਢਾਈ ਸਾਲ ਤੋਂ ਜ਼ੀਰੋ ਜ਼ੀਰੋ ਆ ਰਿਹਾ ਹੈ, ਕੋਈ ਚਿੰਤਾ ਹੀ ਨਹੀਂ ਹੈ ਕਿ ਦੋ ਮਹੀਨੇ ਬਿੱਲ ਵੀ ਆਣਾ, ਬਿਜਲੀ ਪੂਰੀ ਬਲ ਰਹੀ ਹੈ। ਬਲਕਿ ਅੱਗੇ ਨਾਲੋਂ ਮੇਰੇ ਖਿਆਲ ਦੋ ਪੱਖੇ ਵੱਧ ਹੀ ਚੱਲਦੇ ਹੋਣੇ ਆ, ਕਿਉਂਕਿ ਬੰਦ ਕਰਨ ਦੀ ਲੋੜ ਨਹੀਂ ਸਮਝਦੇ ਅਸੀਂ। ਸੋ ਹੁਣ ਜ਼ਿਆਦਾ ਸਮਾਂ ਨਹੀਂ, ਕਿਉਂਕਿ ਮੰਤਰੀ ਸਾਹਿਬ ਜੀ ਨੇ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ। ਇੱਕ ਦਿਨ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਅਸੀਂ ਇਹਨਾਂ ਤੋਂ ਪੂਰਾ ਟਾਈਮ ਲੈ ਕੇ ਆਪਣੇ ਪਿੰਡ ਵਾਸਤੇ ਬੁਲਾਵਾਂਗੇ। ਅੱਧਾ ਘੰਟਾ, ਦੋ ਘੰਟੇ, ਡੇਢ ਘੰਟਾ, ਜਿੰਨਾ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਮਿਲੂਗਾ ਉਹ ਅਸੀਂ ਲਵਾਂਗੇ। ਅੱਜ ਵੀ ਕਈ ਸਕੂਲ ਨੇ ਇਹਨਾਂ ਨੇ ਉਹ ਕੱਢਣੇ ਨੇ, ਸਮਾਂ ਅੱਜ ਵੀ ਘੱਟ ਹੈ। ਜਿਸ ਦਿਨ ਮੈਂ ਆਪਣੇ ਪਿੰਡ ਵਾਸਤੇ ਸਪੈਸ਼ਲ ਬੁਲਾਉਂਗਾ, ਤੁਸੀਂ ਜਿੱਦਾਂ ਕਹੋਗੇ ਉਸ ਦੇ ਹਿਸਾਬ ਨਾਲ ਤੁਹਾਡੀਆਂ ਗੱਲਾਂ ਵੀ ਇਹਨਾਂ ਨੂੰ ਦੱਸੀਆਂ ਜਾਣਗੀਆਂ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਰਪੰਚ ਸਾਹਿਬ ਤਰੁਣ ਕੁਮਾਰ ਜੀ ਦਾ, ਜਿਨ੍ਹਾਂ ਨੇ ਗਾਗਰ 'ਚ ਸਾਗਰ ਭਰਨ ਵਾਲੀ ਗੱਲ ਕੀਤੀ ਹੈ। ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਹੈ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ। ਮੈਡਮ ਊਸ਼ਾ ਰਾਣੀ ਜੀ ਬਲਾਕ ਪ੍ਰਧਾਨ ਨੇ ਸਾਡੇ, ਸਰਦਾਰ ਸੁਖਵਿੰਦਰ ਸਿੰਘ ਜੀ ਮੈਂਬਰ ਪੰਚਾਇਤ, ਤੇ ਉਹਨਾਂ ਦੇ ਨਾਲ, ਠੀਕ ਹੈ ਜੀ, ਮੈਡਮ ਜੀ ਨਾਲ ਨਾਲ ਪੰਜਾਬ ਸਟੇਟ ਸੈਕਟਰੀ ਆਮ ਆਦਮੀ ਪਾਰਟੀ ਵੀ ਨੇ ਜੀ। ਸੋ ਬੱਚਿਓ, ਤਾੜੀਆਂ ਮਾਰੋ ਇੱਕ ਵਾਰੀ, ਐਡਾ ਵੱਡਾ ਅਹੁਦਾ ਜਿਹੜਾ ਉਹ ਤੁਹਾਡੇ ਪਿੰਡ ਨੂੰ ਮਿਲਿਆ ਹੋਇਆ। ਤੇ ਮੈਂ ਹੁਣ ਹੋਰ ਸਮਾਂ ਖਰਾਬ ਨਾ ਕਰਦਾ ਹੋਇਆ ਬੇਨਤੀ ਕਰਦਾ ਕਿ ਬਾਕੀ ਸਾਰੇ ਬੁਲਾਰਿਆਂ ਤੋਂ ਮਾਫੀ ਮੰਗਦੇ ਆ, ਕਿਉਂਕਿ ਸਰਪੰਚ ਸਾਹਿਬ ਨੇ ਕਹਿ ਦਿੱਤਾ ਕਿ ਮੰਤਰੀ ਸਾਹਿਬ ਜੀ ਨੂੰ ਅਸੀਂ ਇੱਕ ਦਿਨ ਵਿਹਲੇ ਟਾਈਮ ਬੁਲਾਵਾਂਗੇ, ਉਸ ਦਿਨ ਤੁਸੀਂ ਸਾਰੀਆਂ ਜਿਹੜੀਆਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਗੱਲਾਂ ਬਾਤਾਂ ਕਰ ਸਕਦੇ ਆ। ਸੋ ਮੈਂ ਬੇਨਤੀ ਕਰਾਂ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਜਿਨ੍ਹਾਂ ਨੂੰ ਤੁਸੀਂ ਸਵੇਰ ਦੇ ਨਹੀਂ ਕਈ ਦਿਨਾਂ ਤੋਂ ਇੰਤਜ਼ਾਰ 'ਚ ਸੀਗੇ, ਉਹ ਆ ਕੇ ਆਪਣੇ ਜਿਹੜੇ ਵਡਮੁੱਲੇ ਵਿਚਾਰ ਹੈ ਉਹ ਤੁਹਾਡੇ ਨਾਲ ਸਾਂਝੇ ਕਰਨ, ਕਿਉਂਕਿ ਗ੍ਰਾਂਟਾਂ ਦੇ ਗੱਫੇ ਤਾਂ ਤੁਹਾਨੂੰ ਬਹੁਤ ਵੱਡੇ ਰੂਪ 'ਚ ਮਿਲ ਚੁੱਕੇ ਆ, ਹੋਰ ਵੀ ਦੱਸਿਓ, ਉਹ ਵੀ ਮਿਲ ਜਾਣਗੇ। ਸੋ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ।
ਬਹੁਤ ਹੀ ਸਤਿਕਾਰਯੋਗ ਪਿੰਡ ਖਮੇੜਾ ਦੇ ਸਾਰੇ ਬਜ਼ੁਰਗ ਤੇ ਸਾਡੇ ਆਸ-ਪਾਸ ਦੇ ਪਿੰਡਾਂ ਤੋਂ ਪਹੁੰਚੇ ਇੱਥੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸਾਰੇ ਆਗੂ, ਪਿਆਰੇ ਬੱਚੇ, ਇਸ ਸਕੂਲ ਦਾ ਸਟਾਫ, ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ ਜੀ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਦੋ ਹਜ਼ਾਰ ਬਾਈ ਚ ਮੌਕਾ ਦਿੱਤਾ ਬਤੌਰ ਵਿਧਾਇਕ ਇਸ ਮਹਾਨ ਹਲਕੇ ਦੀ ਸੇਵਾ ਕਰਨ ਦਾ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮੈਂ ਪੰਜਾਬ ਦਾ ਸਿੱਖਿਆ ਮੰਤਰੀ ਬਣਿਆ ਜੀ। ਤੇ ਪਿਛਲੇ ਤਿੰਨ ਸਾਲਾਂ 'ਚ ਅੱਜ ਪੰਜਾਬ ਦੇ ਸਰਕਾਰੀ ਸਕੂਲ ਆਪਣੀ ਮੂੰਹ ਬੋਲਦੀ ਤਸਵੀਰ ਪੇਸ਼ ਕਰ ਰਹੇ ਨੇ। ਸਿਰਫ ਅੱਜ ਦੇ ਅੱਜ ਹੀ ਪੰਜਾਬ ਦੇ ਵਿੱਚ ਲਗਭਗ ਚਾਰ ਸੌ ਦੇ ਕਰੀਬ ਉਦਘਾਟਨ ਹੈ। ਸਾਰੇ ਮੰਤਰੀ ਸਾਹਿਬਾਨ, ਖੁਦ ਮੁੱਖ ਮੰਤਰੀ ਸਾਹਿਬ, ਸਾਰੇ ਵਿਧਾਇਕ, ਸਾਰੇ ਐਮਐਲਏ ਵੱਖ-ਵੱਖ ਸਕੂਲਾਂ 'ਚ ਜਾ ਕੇ ਕਰ ਰਹੇ ਹੈ। ਤੇ ਤੁਹਾਡੇ ਸਾਹਮਣੇ ਹੈ ਜੀ, ਚਾਹੇ ਤੁਸੀਂ ਇਸ ਸਕੂਲ ਦੇ ਵਿੱਚ ਹੋਇਆ ਕੰਮ ਦੇਖੋ ਜਾਂ ਫਿਰ ਸਾਹਮਣੇ ਕੰਮ ਚੱਲਦਾ ਪਿਆ। ਤਕਰੀਬਨ ਤਕਰੀਬਨ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਇਸ ਸਕੂਲ ਨੂੰ ਦਿੱਤੀ ਹੈ, ਪੰਜਾਹ ਲੱਖ ਰੁਪਏ, ਅੱਧਾ ਕਰੋੜ ਰੁਪਏ ਦੇ। ਤੇ ਹਜੇ ਤਾਂ ਇਹ ਅੱਧੀ ਤਸਵੀਰ ਬਣੀ ਹੈ। ਜਦੋਂ ਸਾਹਮਣੇ ਕਲਾਸਰੂਮ ਤੇ ਵਾਸ਼ਰੂਮ ਬਣ ਕੇ ਪੂਰਾ ਸਕੂਲ ਨਿਖਰ ਕੇ ਸਾਰੀ ਬਾਉਂਡਰੀ ਵਾਲ ਪੇਂਟ ਹੋ ਜਾਊਗੀ, ਫਿਰ ਇਹ ਸਕੂਲ ਆਪਣੇ ਆਪ ਬੋਲੂਗਾ ਕਿ ਕਿਵੇਂ ਇਸ ਸ਼ਾਨਦਾਰ ਇਹ ਸਕੂਲ ਬਣਦਾ। ਐਦਾਂ ਹੀ ਅੱਜ ਦਸ ਸਕੂਲਾਂ 'ਚ ਮੇਰੇ ਹਲਕੇ 'ਚ ਉਦਘਾਟਨ ਹੈ ਜੀ।
ਜਿਹੜੇ ਵੱਡੇ ਸਕੂਲ ਹੈ ਉਹਨਾਂ 'ਚ ਬੱਸਾਂ ਲਾ ਦਿੱਤੀਆਂ, ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ, ਟਰਾਂਸਪੋਰਟ ਸਰਵਿਸ ਹੈ, ਹਰ ਤਰ੍ਹਾਂ ਦੀ ਸਹੂਲਤ ਉੱਥੇ ਮੁਹੱਈਆ ਹੈ। ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਤੇ ਅੱਜ ਮੈਂ ਸਾਰੇ ਸਾਡੇ ਪਿੰਡਾਂ ਦੇ, ਕਿਉਂਕਿ ਇਹਨਾਂ ਨੂੰ ਆਪਣਾ ਪਿੰਡ ਮੰਨਦਾ, ਗੰਭੀਰਪੁਰ, ਢੇਰ, ਖਮੇੜਾ, ਮੱਥਰਾ, ਇਹ ਸਾਡੇ ਆਪਣੇ ਪਿੰਡ ਨੇ। ਅੱਜ ਸਾਰੇ ਪਿੰਡਾਂ ਦੀ ਪੰਚਾਇਤਾਂ ਨੂੰ, ਸਰਪੰਚ ਸਾਹਿਬਾਨਾਂ ਨੂੰ ਬੁਲਾਇਆ ਨੰਗਲ, ਜਿਹੜੇ ਜਿਹੜੇ ਪਿੰਡ ਦਾ ਪੰਜਾਹ ਕਰੋੜ ਰੁਪਏ ਦੀ ਲਾਗਤ ਦੇ ਅਸੀਂ ਕੰਮ ਹੁਣ ਪਿੰਡਾਂ 'ਚ ਸ਼ੁਰੂ ਕਰਵਾ ਰਹੇ ਹਾਂ। ਤੁਸੀਂ ਵਿਕਾਸ ਦੀ ਹਨੇਰੀ ਦੇਖਿਓ, ਜਿਹੜੇ ਪਿੰਡ ਦੇ ਮੇਨ ਕੰਮ ਹੈ, ਚਾਹੇ ਉਹ ਸਭ ਤੋਂ ਪਹਿਲਾਂ ਮੈਂ ਦੇਖਿਆ ਪੁੱਛਿਆ ਕਿ ਪਿੰਡ ਦੀ ਸਭ ਤੋਂ ਵੱਡੀ ਮੰਗ ਲੈ ਕੇ ਆਓ, ਪਹਿਲਾਂ ਉਹ ਹੱਲ ਕਰੋ, ਫਿਰ ਦੂਜੇ ਨੰਬਰ ਦੀ, ਫਿਰ ਤੀਜੇ ਨੰਬਰ ਦੀ। ਤਾਂ ਉਹ ਅੱਜ ਬੁਲਾਇਆ ਤੇ ਅਗਲੇ ਹਫਤੇ ਦਸ ਦਿਨਾਂ 'ਚ ਉਹ ਪਿੰਡਾਂ ਦੇ ਕੰਮ ਜਿਹੜੇ ਸ਼ੁਰੂ ਹੋਣਗੇ। ਜਿਵੇਂ ਅੱਜ ਆਏ ਆ ਉਦੋਂ ਫਿਰ ਉਹ ਕੰਮ ਸ਼ੁਰੂ ਕਰਾਉਣ ਆਵਾਂਗੇ। ਤੇ ਇਸ ਤੋਂ ਇਲਾਵਾ ਜਿਵੇਂ ਸਰਪੰਚ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਇੱਕ ਨੇਕ ਦਿਲ ਇਨਸਾਨ ਹੈ, ਰਾਜਨੀਤੀ ਦੇ ਵਿੱਚ ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ, ਇਹ ਮੇਰੀ ਨਿੱਜੀ ਸਾਡੇ ਨਿੱਜੀ ਬੇਨਤੀ ਦੇ ਉੱਤੇ ਉਹਨੇ ਆ ਕੇ ਪਿੰਡ ਦੀ ਸੇਵਾ ਦੀ ਜ਼ਿੰਮੇਵਾਰੀ ਲਈ ਹੈ। ਤੇ ਮੈਂ ਤੁਹਾਨੂੰ ਬਤੌਰ ਮੰਤਰੀ ਦੱਸ ਦਿੰਦਾ, ਸਭ ਤੋਂ ਜਿਹਨੂੰ ਕਹਿ ਸਕਦੇ ਆਪਣੇ ਪਿੰਡ ਨੂੰ ਪਿਆਰ ਕਰਨ ਵਾਲੇ ਸਰਪੰਚ ਨੇ ਹਮੇਸ਼ਾ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਸਾਡੇ ਇਸ ਪਿੰਡ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਪਾਰਟੀ ਦੇ ਸੀਨੀਅਰ ਲੀਡਰ ਮੈਡਮ ਊਸ਼ਾ ਰਾਣੀ ਜੀ ਨੇ ਮੋਗੇ ਤੋਂ ਵੀ ਸ਼ੁਰੂਆਤ ਕਰਕੇ ਪਾਰਟੀ ਦੇ ਸ਼ੁਰੂਆਤੀ ਦਿਨਾਂ 'ਚ ਬਹੁਤ ਮਿਹਨਤ ਕੀਤੀ ਹੈ। ਤਾਂ ਖਮੇੜੇ ਪਿੰਡ ਨੂੰ ਜਿੰਨਾ ਪਿਆਰ ਮੈਂ ਗੰਭੀਰਪੁਰ ਨੂੰ ਕਰਦਾ, ਉਨਾ ਹੀ ਪਿਆਰ ਮੈਂ ਖਮੇੜੇ ਨੂੰ ਕਰਦਾ। ਗ੍ਰਾਂਟਾਂ ਦੀ ਕੋਈ ਕਮੀ ਨਹੀਂ, ਜਿਹੜਾ ਮਰਜ਼ੀ ਕੰਮ ਲਿਆਓ ਤੁਸੀਂ, ਜੋ ਮਰਜ਼ੀ ਲਿਆਓ, ਮੇਰੀ ਜ਼ਿੰਮੇਵਾਰੀ ਹੈ। ਸਾਡੇ ਪਿੰਡ ਹੈ, ਸੜਕ ਦਾ ਕੰਮ ਚੱਲਦਾ ਪਿਆ, ਸੜਕ ਬਣ ਜਾਣੀ ਹੈ। ਹੋਰ ਵੀ ਇਸ ਤੋਂ ਇਲਾਵਾ ਜੋ ਤੁਹਾਡੀ ਡਿਮਾਂਡਸ ਹੈ ਲੈ ਕੇ ਆਓ, ਇੱਕ ਇੱਕ ਕਰਕੇ ਆਪਾਂ ਸਾਰੀਆਂ ਪੂਰੀਆਂ ਕਰਾਂਗੇ। ਸਰਕਾਰ ਨੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਜੰਗ ਹੈ ਉਹ ਛੇੜ ਦਿੱਤੀ ਹੈ ਤੇ ਤੁਹਾਡੇ ਨਾਲ ਵਾਅਦਾ ਹੈ, ਅੱਜ ਦੀ ਡੇਟ 'ਚ ਜਿੰਨੇ ਛੋਟੇ ਵੱਡੇ ਸਮਗਲਰ ਹੈ, ਜਾਂ ਉਹ ਜੇਲ੍ਹ 'ਚ ਹੈ ਜਾਂ ਬਾਹਰ ਹੈ, ਤੇ ਜਿੰਨੇ ਲੋਕਾਂ ਨੇ ਇਸ ਗੰਦੇ ਧੰਦੇ ਤੋਂ ਪੈਸਾ ਕਮਾਇਆ ਉਹਨਾਂ ਦੇ ਘਰਾਂ 'ਚ ਬੁਲਡੋਜ਼ਰ ਚੱਲੂਗਾ। ਇਹ ਤੁਹਾਡੇ ਪੁੱਤ ਦਾ ਵਾਅਦਾ ਹੈ। ਤੁਸੀਂ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਹੋ। ਇਹ ਬੱਚਿਆਂ ਦੀ ਇੱਕੋ ਹੀ ਖੁਆਬ ਹੈ ਕਿ ਜਿੰਨੇ ਬੱਚੇ ਆ ਸਾਡੇ ਇਹ ਆਪਣੇ ਸੁਪਨਾ ਪੂਰਾ ਕਰ ਸਕਣ, ਇਹਨਾਂ ਵਿੱਚੋਂ ਡਾਕਟਰ ਬਣਨ, ਵਕੀਲ ਬਣਨ, ਇੰਜੀਨੀਅਰ ਬਣਨ, ਇਹੀ ਮੇਰਾ ਖੁਆਬ ਹੈ। ਤੇ ਇਹਨਾਂ ਬੱਚਿਆਂ ਦੇ ਪ੍ਰਤੀ ਮੇਰਾ ਸਾਰਾ ਜੀਵਨ ਇਹਨਾਂ ਬੱਚਿਆਂ ਦੇ ਲਈ ਸਮਰਪਿਤ ਹੈ। ਤੇ ਯਕੀਨ ਮੰਨਿਓ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਸਾਡੇ ਬੱਚੇ ਕਿੰਨਾ ਸਾਡੇ ਇਲਾਕੇ ਦਾ ਨਾਮ ਰੌਸ਼ਨ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ। ਹਾਂ, ਇੱਕ ਗਰਾਊਂਡ ਦੇ ਜਿਹੜੇ ਪੈਸੇ ਆ ਜੀ ਉਹ ਸਕੂਲ 'ਚ ਵੀ ਬਣਾ ਰਹੇ ਆ, ਗਰਾਊਂਡ ਦੇ ਪੈਸੇ ਆ ਚੁੱਕੇ ਆ, ਉਹਦਾ ਕੰਮ ਅਸੀਂ ਹਫ਼ਤੇ 'ਚ ਸ਼ੁਰੂ ਕਰਾਵਾਂਗੇ। ਇਦਾਂ ਹੀ ਨੀਂਹ ਪੱਥਰ ਸਾਰਾ ਵੱਡਾ ਇਕੱਠ ਕਰਕੇ ਨੀਂਹ ਪੱਥਰ ਰੱਖਾਂਗੇ।
ਬਹੁਤ ਬਹੁਤ ਧੰਨਵਾਦ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਦਾ।